ਮੈਨੂੰ ਤਾਂ ਇਹ ਬਸ ਟੈਨਸ਼ਨ ਖਾਈ ਜਾਂਦੀ ਹੈ ਬੜ ਬੜ ਕੇ ਸਾਰਾ ਦਿਨ, ਨਾ ਨੀਂਦ ਆਉਂਦੀ ਆ ਨਾ ਦਿਨ ਨੂੰ ਨਾ ਰਾਤ ਨੂੰ, ਸਾਰਾ ਦਿਨ ਚੈਨ ਬੇਚੈਨੀ ਰਹਿੰਦੀ ਹੈ ਸਾਰਾ ਦਿਨ।
ਠੀਕ ਹੈ ਜੀ।
ਨਾ ਜੀ ਬਈ।
ਦਰਦ ਨਹੀਂ ਹੁੰਦਾ ਤੇ ਇਹਦੇ ਵਿੱਚ ਹੱਡੀ ਪੈਣੀ ਆ। ਪਰ ਬਈ ਇਹ ਵਕਤ ਆ, ਇਹ ਵਕਤ ਦੀ ਮਾਰ ਕਿਸੇ ਤੇ ਵੀ ਪੈ ਸਕਦੀ ਆ। ਇਹ ਵੱਡੇ ਵੱਡੇ ਸ਼ਾਹੂਕਾਰ ਇਸ ਵਕਤ ਨੇ ਦੇਖ ਲਏ। ਤੇ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹਰ ਰੋਜ਼ ਆਪਣੇ ਪੇਜ ਤੇ ਤੁਸੀਂ ਵਧੀਆ ਚੰਗੀਆਂ ਵੀਡੀਓ ਵੇਖਦੇ ਹੋ ਤੇ ਚੰਗੇ ਮੈਸੇਜ ਵਾਲੀਆਂ ਵੀਡੀਓ ਵੇਖਦੇ ਹੋ, ਤੇ ਅੱਜ ਇੱਕ ਅਜਿਹੇ ਇਨਸਾਨ ਨੂੰ, ਇੱਕ ਦੁਖੀ ਇਨਸਾਨ ਨੂੰ ਤੁਹਾਡੇ ਨਾਲ ਜਿਹੜਾ ਮਿਲਾਉਣ ਜਾ ਰਹੇ ਹਾਂ ਵੀ ਮੁੰਡੇ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਅੱਜ ਗਰੀਬੀ ਨਾਲ ਉਹ ਭਰਾ ਜੂਝ ਰਿਹਾ, ਜੋ ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਇੱਕ ਛੋਟਾ ਜਿਹਾ ਘਰ ਹੈ, ਗਰੀਬ ਪਰਿਵਾਰ ਹੈ, ਤੇ ਤੁਹਾਨੂੰ ਪਤਾ ਵੀ ਮੰਗਣਾ ਬਹੁਤ ਔਖਾ। ਤੇ ਵੀਡੀਓ ਬਣਾਉਣ ਵਾਸਤੇ ਬਾਈ ਜਿਹੜੇ ਕਹਿਣ ਕਹਿੰਦੇ ਸੀ ਮੈਨੂੰ, ਤੇ ਆਪਾਂ ਵੀਡੀਓ ਬਣਾਉਣ ਵਾਸਤੇ ਆਏ ਆ। ਤੇ ਤੁਸੀਂ ਆ ਪਹਿਲਾਂ ਘਰ ਦੇਖੋ, ਤੇ ਵੀ ਛੋਟਾ ਜਿਹਾ ਘਰ ਹੈ ਬਾਈ, ਤੇ ਮੁੰਡਾ ਬਹੁਤ ਵਧੀਆ ਸੀਗਾ ਵਿਚਾਰਾ, ਕੰਮਕਾਰ ਬਹੁਤ ਸੋਹਣਾ ਸੀਗਾ। ਤੇ ਆਹ ਮੁੰਡਾ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਹ ਮੁੰਡਾ ਜੀ, ਇਸ ਮੁੰਡੇ ਦੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਤੇ ਇਸ ਮੁੰਡੇ ਦਾ ਦੋ ਸਾਲ ਪਹਿਲਾਂ ਜਿਹੜਾ ਐਕਸੀਡੈਂਟ ਹੋਇਆ ਸੀ, ਦੋ ਸਾਲ ਪਹਿਲਾਂ ਹੋਇਆ ਸੀ, ਦੋ ਸਾਲ ਪਹਿਲਾਂ ਜਿਹੜਾ ਐਕਸੀਡੈਂਟ ਹੋਇਆ ਸੀਗਾ, ਤੇ ਦੋ ਸਾਲ ਉਦੋਂ ਇਲਾਜ ਜਿਹੜਾ ਆਪਣੇ ਪੱਲਿਓਂ ਕਰਵਾਇਆ ਸੀ ਬਾਈ?
ਨਹੀਂ ਨਹੀਂ ਜੀ।
ਅੱਛਾ।
ਇਹ ਕੁਛ ਤਾਂ ਇੱਥੋਂ ਇਕੱਠੇ ਕਰੇ ਤੀ, ਕੁਛ ਜਿਹਦੇ ਲਈ ਮੈਂ ਕੰਮ ਕਰਦਾ ਜੀ, ਸਤਨਾਮ ਬਾਈ ਧਨੌਲੇ ਤੋਂ ਨੇ ਜਿਹੜੇ, ਉਹਨਾਂ ਨੇ ਕਰੇ।
ਹੂੰ ਹਾਂ ਹਾਂ ਅੱਛਾ, ਉਹ ਕੰਮ ਮਤਲਬ ਵੀ ਕਾਹਦਾ ਕੰਮ?
ਭੰਗੜੇ ਦਾ ਹੀ ਕਰਦਾ।
ਭੰਗੜੇ ਦਾ ਤੇ ਢੋਲ ਦਾ?
ਹਾਂਜੀ। ਢੋਲ ਦਾ ਜੀ, ਹਾਂ।
ਢੋਲ ਦਾ। ਤੇ ਬਾਈ ਦੱਸਦੇ ਸੀਗੇ ਵੀ ਮੁੰਡਾ ਬਾਈ ਵਧੀਆ ਸਿੰਗਰਾਂ ਨਾਲ ਜਿਹੜਾ ਇਹ ਢੋਲ ਵਜਾਉਣ ਦੇ ਲਈ ਜਾਂਦਾ ਸੀਗਾ, ਤੇ ਹੋਰ ਵੀ ਜਿਹੜੀ ਉਡਾਰੀ ਹੋਰ ਵੀ ਮਾਰਨੀ ਸੀ, ਪਰ ਤੁਹਾਨੂੰ ਪਤਾ ਵੀ ਪ੍ਰਮਾਤਮਾ ਨੇ ਸਮੇਂ ਨੇ ਪਹਿਲੀ ਜਿਹੜੇ ਖੰਭ ਉਹ ਕੱਟ ਤੇ ਹਨਾ। ਪਰ ਆਪਾਂ ਜਿਹੜੀ ਸੰਗਤ ਹੈ, ਆਪਾਂ ਨੇ ਉਹ ਖੰਭ ਜਿਹੜੇ ਦੁਬਾਰੋਂ ਇਸ ਭਰਾ ਦੇ ਲਾਉਣੇ ਆ ਹਨਾ, ਵੀ ਇਹ ਭਰਾ ਫੇਰ ਅੰਬਰਾਂ ਦੇ ਵਿੱਚ ਉੱਡੇ। ਤੇ ਬੇਨਤੀ ਹੈ, ਤੁਸੀਂ ਦੇਖੋ ਵੀ ਜਨੂਨ ਮੁੰਡੇ ਨੂੰ ਕਿੰਨਾ ਹਨਾ। ਆ ਦੇਖੋ ਢੋਲ ਦੀ ਢੋਲੀ ਦੀ ਫੋਟੋ ਬਣਾਈ ਹੋਈ ਹੈ ਨਾ ਪੂਰੀ ਵਧੀਆ। ਤੇ ਬਾਈ ਵਧੀਆ ਢੋਲੀਆਂ 'ਚ ਆਉਣ ਲੱਗ ਗਿਆ ਸੀ ਨਾ?
ਹਾਂਜੀ ਬਾਈ, ਸਿੰਗਰਾਂ ਨਾਲ ਵਜਾਉਣ ਲੱਗ ਗਏ ਜੀ।
ਵਧੀਆ ਮੈਂ ਸੱਸਿਆ ਸਿੰਗਰਾਂ ਨਾਲ ਵਜਾਉਂਦਾ ਸੀਗਾ।
ਹਾਂਜੀ।
ਤੁਸੀਂ ਦੇਖੋ ਜੀ ਵੀ ਕਿੰਨਾ ਕਿੰਨਾ ਵੱਡਾ ਸੁਪਨਾ ਹੋਊਗਾ ਨਾ, ਪਹਿਲਾਂ ਵਿਚਾਰੇ ਨੇ ਸਿੱਖਿਆ ਹੋਣਾ, ਕਿੰਨਾ ਸਮਾਂ ਖਰਾਬ ਕਰਿਆ ਹੋਣਾ, ਜਦੋਂ ਸਮਾਂ ਆਇਆ ਫਿਰ ਬੰਦੇ ਦੇ ਨਾ ਵਕਤ ਪਏ। ਫਿਰ ਤੁਹਾਨੂੰ ਪਤਾ ਇਹ ਫਾਦਰ ਸਾਹਿਬ ਨੇ, ਇਹਨਾਂ ਦੀ ਮਾਤਾ ਜੀ ਨੇ, ਤੇ ਇਹ ਗੁਆਂਢੀ ਨੇ ਹਨਾ। ਵੀ ਚਲੋ ਆਪਾਂ ਵੀਡੀਓ ਬਾਈ ਇਦਾਂ ਦੀ ਕਦੇ ਕਿਸੇ ਪੇਜ ਤੇ ਆਪਣੇ ਤੇ ਪਾਈ ਨਹੀਂ, ਕਿਉਂਕਿ ਤੁਹਾਨੂੰ ਪਤਾ ਵੀ ਦੁਨੀਆਦਾਰੀ ਦੇ ਵਿੱਚ ਬਹੁਤ ਕੁਝ ਚੱਲ ਰਿਹਾ, ਵੀਡੀਓ ਪਾ ਕੇ ਲੋਕ ਬਹੁਤ ਕੁਝ ਇੱਧਰ ਉੱਧਰ ਕਰ ਜਾਂਦੇ ਨੇ ਹਨਾ। ਪਰ ਆਪਾਂ ਬਾਈ ਇੱਕ ਗਰੀਬ ਪਰਿਵਾਰ ਦੀ ਵੀਡੀਓ ਲੈ ਕੇ ਆਇਆ ਵੀ ਇਹ ਤੁਹਾਨੂੰ ਬੇਝਿਜਕ ਹੋ ਕੇ ਬਾਈ ਜਿਹੜਾ ਤੁਸੀਂ ਦਸ ਰੁਪਈਏ, ਪੰਜ ਰੁਪਈਏ, ਪੰਜਾਹ ਰੁਪਈਏ, ਸੌ ਰੁਪਈਆ ਇਸ ਮੁੰਡੇ ਨੂੰ ਗੂਗਲ ਪੇ ਕਰੋਗੇ ਨਾ, ਤੁਹਾਡਾ ਉਹ ਦਾਨ ਦੇ ਵਿੱਚ ਜਾਊਗਾ। ਇਹ ਨਹੀਂ ਹੋਊਗਾ ਵੀ ਤੁਹਾਡਾ ਪੈਸਾ ਜਿਹੜਾ ਉਹ ਖਰਾਬ ਹੋ ਜਾਊਗਾ। ਇਹ ਤੁਹਾਡੇ ਨਾਲ ਆਪਣਾ ਵਾਅਦਾ। ਤੁਹਾਨੂੰ ਪਤਾ ਵੀ ਆਪਾਂ ਨੇ ਪੇਜ ਦੇ ਉੱਪਰ ਕਦੇ ਵੀ ਮਾੜੀ ਵੀਡੀਓ ਨਹੀਂ ਪਾਈ, ਨਾ ਇਦਾਂ ਦੀ ਕਦੇ ਪਾਈ ਆ, ਨਾ ਆਪਾਂ ਨੇ ਇਹ ਕੰਮ ਕਰਨਾ ਹਨਾ। ਤੇ ਬਾਕੀ ਇਹ ਫਾਦਰ ਸਾਹਿਬ ਨੇ। ਤੁਸੀਂ ਫਿਰ ਹੁਣ ਅੰਕਲ ਜੀ ਕੀ ਕੰਮ ਕਰਦੇ ਹੋ?
ਮੈਂ ਕੁਛ ਨਹੀਂ ਕਰ ਰਿਹਾ ਜੀ, ਹੁਣ ਤਾਂ ਟੀ ਬੀ ਹੋ ਗਿਆ ਜੀ ਮੈਨੂੰ, ਟੀ ਬੀ ਹੋ ਗਈ ਜੀ।
ਹੂੰ ਹੂੰ ਅੱਛਾ
ਹੁਣ ਕੋਈ ਕੰਮ ਹੁੰਦਾ ਨਹੀਂ, ਸਾਹ ਬਹੁਤ ਚੜ੍ਹਦਾ ਜੀ ਹੁਣ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਇੱਕ ਬੇਟਾ ਜੀ ਆਓ ਪਰਲੇ ਕਮਰੇ ਦੇ ਵਿੱਚ ਰਹਿੰਦਾ, ਦੇਖੋ ਇੱਕ ਆਹ ਕਮਰੇ ਦੇ ਵਿੱਚ ਰਹਿੰਦਾ ਹਨਾ। ਇਹ ਰਸੋਈ ਆ, ਛੋਟਾ ਜਿਹਾ ਪਰਿਵਾਰ ਹੈ ਤੇ ਮਜ਼੍ਹਬੀ ਸਿੱਖਾਂ ਦਾ ਮੁੰਡਾ, ਹੋਰ ਜਾਇਦਾਦ ਕੋਈ ਨਹੀਂ ਹੈਗੀ ਹੈ ਨਾ। ਬਾਕੀ ਇਹ ਮੁੰਡਾ ਢੋਲ ਵਜਾ ਕੇ ਗੁਜ਼ਾਰਾ ਕਰਦਾ ਹੈ, ਦਿਹਾੜੀ ਜੋਤਾ ਕਰਕੇ। ਅੰਕਲ ਕਹਿੰਦਾ ਰੰਗ ਦਾ ਕੰਮ ਕਰਦਾ ਸੀ, ਉਹ ਵੀ ਬੰਦਾ। ਤੇ ਤੁਹਾਨੂੰ ਪਤਾ ਹੈ ਵੀ ਮਾਈਆਂ ਤੋਂ ਘਰੇ ਕੰਮ ਜਿਹੜਾ ਮੁੱਕਦਾ ਨਹੀਂ ਹੈ ਨਾ, ਉਹ ਰੋਟੀ ਪਾਣੀ ਦਾ ਹਨਾ ਛੋਟੇ। ਤੇ ਬਈ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀਗਾ ਜਦੋਂ ਐਕਸੀਡੈਂਟ ਹੋਇਆ ਸੀ?
ਚਾਰ ਕੁ ਮਹੀਨੇ ਹੋਏ।
ਚਾਰ ਮਹੀਨੇ।
ਹਾਂ,
ਦੇਖ ਲਓ ਜੀ, ਚਾਰ ਮਹੀਨੇ ਵਿਆਹ ਨੂੰ ਹੋਏ ਤੇ ਐਕਸੀਡੈਂਟ ਹੋ ਗਿਆ ਹਨਾ। ਹੁਣ ਬਈ ਇੱਕ ਛੋਟੀ ਜਿਹੀ ਗੁੜੀ ਹੈ ਜੀ ਇਸ ਮੁੰਡੇ ਕੋਲ ਹਨਾ। ਤੇ ਮਾੜਾ ਜਿਹਾ ਤੁਸੀਂ ਬਾਈ ਦੇ ਕੈਮਰਾ ਮਾਰ ਤੇ ਬਾਈ ਹੁਣ ਕੀ ਕਰਵਾਉਣਾ ਵੀ?
ਆਹ ਰਹਿੰਦਾ ਜੀ ਮੱਥੇ ਦਾ ਆਪਰੇਸ਼ਨ ਰਹਿੰਦਾ ਕਿ ਇਕੱਲਾ।
ਅੱਛਾ, ਆਹ ਦੇਖੋ ਜੀ ਹੱਡੀ ਬਿਲਕੁਲ ਦੇਖੋ ਜੀ ਪਿਲ ਪਿਲ ਕਰਦਾ ਹਨਾ। ਤੇ ਯਾਰ ਬਾਈ ਕਿੰਨਾ ਦੁੱਖ ਹੋਣਾ ਹਨਾ ਯਾਰ ਬਾਈ, ਜੇ ਤੁਸੀਂ ਆਹ ਮੁੰਡੇ ਦਾ ਪੁਕਾਰ ਸੁਣ ਲਓ ਨਾ, ਇਹ ਕਹਿੰਦਾ ਵੀ ਲੱਖ ਕੁ ਰੁਪਈਏ ਦਾ ਕੰਮ ਆ ਹਨਾ, ਵੀਹ ਪੰਜਾਹ ਹਜ਼ਾਰ ਯਾਰ ਵੱਧ ਵੀ ਜਾਊਗਾ, ਗਰੀਬ ਪਰਿਵਾਰ ਹੈ, ਕੋਈ ਗੱਲ ਨਹੀਂ ਹਨਾ। ਤੁਸੀਂ ਬਾਈ ਸੌ ਪੰਜਾਹ ਦਸ ਵੀਹ ਗੂਗਲ ਪੇ ਆਪਾਂ ਸਾਰੇ ਹੀ ਚਲਾਉਂਦੇ ਆ ਤੇ ਆਪਾਂ ਨੰਬਰ ਦੇਵਾਂਗੇ ਬਾਈ। ਵੀਰ ਬਣ ਕੇ ਬੇਨਤੀ ਆ ਤੁਹਾਡੇ ਚਰਨਾਂ ਦੇ ਵਿੱਚ, ਮੈਂ ਬੇਨਤੀ ਹੱਥ ਬੰਨ੍ਹ ਕੇ ਕਰਦਾ ਵੀ ਯਾਰ ਬਾਈ ਚੁੱਪ ਕਰਕੇ ਕੁਛ ਨਾ ਸੋਚਿਓ, ਤੁਸੀਂ ਵੀਰ ਨੂੰ ਜ਼ਰੂਰ ਗੂਗਲ ਪੇ ਕੁਛ ਨਾ ਕੁਛ ਕਰਿਓ। ਤੁਹਾਡੇ ਉਹ ਜਿਹੜੇ ਤੁਸੀਂ ਦਸ ਵੀਹ ਰੁਪਏ ਪੰਜਾਹ ਸੌ ਪੰਜਾਹ ਕਰੋਗੇ, ਉਹਨਾਂ ਦੇ ਨਾਲ ਇਸ ਵੀਰ ਦਾ ਆਪਰੇਸ਼ਨ ਹੋ ਜੂ, ਬਾਈ ਕੰਮ ਕਰਦਾ ਹੋ ਜੂ ਦੁਬਾਰੋਂ ਹਨਾ। ਤੇ ਹੁਣ ਤੁਹਾਨੂੰ ਪਤਾ ਵੀ ਵੱਡਾ ਐਕਸੀਡੈਂਟ ਹੋਇਆ, ਕਮਜ਼ੋਰੀ ਆ ਗਈ ਸਰੀਰ ਨੂੰ, ਘਰੇ ਉਨੀ ਜਾਨ ਨਹੀਂ ਹੈਗੀ, ਖੁਰਾਕ ਨਹੀਂ ਹੈਗੀ, ਐਕਸੀਡੈਂਟ ਵਾਲਾ ਸਰੀਰ। ਹੁਣ ਗਰੀਬੀ ਆ ਬਾਈ, ਘਰੇ ਰੋਟੀ ਦੀ ਫਿਕਰ ਹੈ ਤੇ ਹੁਣ ਤੁਹਾਨੂੰ ਪਤਾ ਹੀ ਹੈ ਵੀ ਖੁਰਾਕ ਪਰਿਵਾਰ ਕਿੱਥੋਂ ਜਿਹੜੀ ਉਹ ਦੇਵੇ ਹਨਾ।
ਇਹੀ ਬੇਨਤੀ ਹੈ ਜੀ, ਮੇਰੇ ਪੁੱਤ ਨੂੰ ਆਪਰੇਸ਼ਨ ਹੋ ਜੇ ਵਧੀਆ ਠੀਕ ਠਾਕ। ਹੂੰ
ਫਿਕਰ ਲੱਗਿਆ ਰਹਿੰਦਾ ਜੀ।
ਮੈਨੂੰ ਤਾਂ ਇਹ ਬਸ ਟੈਨਸ਼ਨ ਖਾਈ ਜਾਂਦੀ ਹੈ ਵੜ ਵੜ ਕੇ ਸਾਰਾ ਦਿਨ, ਨਾ ਨੀਂਦ ਆਉਂਦੀ ਹੈ ਨਾ ਦਿਨ ਨੂੰ ਨਾ ਰਾਤ ਨੂੰ, ਸਾਰਾ ਦਿਨ ਚੈਨ ਬੇਚੈਨੀ ਰਹਿੰਦੀ ਹੈ ਸਾਰਾ ਦਿਨ।
ਠੀਕ ਹੈ ਜੀ।
ਵੀ ਮੇਰੇ ਪੁੱਤ ਦਾ ਆਪਰੇਸ਼ਨ ਹੋਣਾ ਚਾਹੀਦਾ ਜੀ, ਤੁਹਾਡੇ ਮੂਹਰੇ ਇਹੀ ਬੇਨਤੀ ਹੈ ਜੀ, ਹੱਥ ਬੰਨ੍ਹ ਕੇ ਵੀ ਬਸ
ਗੱਲ ਵੀ ਨਹੀਂ ਹੋ ਰਹੀ ਵਿਚਾਰੀ ਤੋਂ, ਕਰਨ ਕੀ।
ਬਾਈ ਬੇਨਤੀ ਹੈ ਤੁਹਾਡੇ ਅੱਗੇ, ਤੁਸੀਂ ਜ਼ਰੂਰ ਜਿਹੜੀ ਇਹ ਪਰਿਵਾਰ ਦੀ ਮਦਦ ਕਰਿਓ।
ਹਾਂਜੀ।
ਦਸ ਵੀਹ ਪੰਜਾਹ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਤੇ ਆਪਾਂ ਊਂ ਵੀ ਖੜੇ ਖੜੇ ਐ ਨਹੀਂ ਪਤਾ ਸੌ ਖਾ ਜਾਈਏ, ਦੋ ਸੌ ਖਾ ਜਾਈਏ, ਸ਼ਾਮ ਨੂੰ ਪਾਰਟੀ ਕਰ ਲਈਏ, ਨਹੀਂ ਪਤਾ ਕਈ ਹਜ਼ਾਰ ਲੱਗ ਜਾਂਦੇ ਨੇ, ਹਨਾ। ਤੇ ਆਪਾਂ ਬਾਈ ਨੂੰ ਜੇ ਦਸ ਵੀਹ ਪੰਜਾਹ ਸੌ ਪਾਵਾਂਗੇ, ਗੂਗਲ ਪੇ ਆਪਣੇ ਕੋਲ ਚੱਲਦਾ, ਸੌ ਰੁਪਇਆ ਕਰੋਗੇ ਬਾਈ, ਇਹ ਆਪਣੀ ਆਪਣੀ ਜ਼ਿੰਮੇਵਾਰੀ ਆ। ਤੁਹਾਡਾ ਇੱਕ ਇੱਕ ਰੁਪਈਆ ਜਿਹੜਾ ਬਾਈ ਦੇ ਆਪਰੇਸ਼ਨ ਤੇ ਲੱਗੂਗਾ। ਚਲੋ ਵੀਹ ਪੰਜਾਹ ਹਜ਼ਾਰ ਜੇ ਵੱਧ ਵੀ ਆ ਗਿਆ ਨਾ, ਤੇ ਰਾਸ਼ਨ ਪਾਣੀ ਹੀ ਖਾਣਗੇ ਵਿਚਾਰੇ, ਕੋਈ ਹੋਰ ਕੋਈ ਜ਼ਿਆਦਾ ਵੱਡੀ ਕੋਈ ਗੱਲ ਨਹੀਂ, ਹੈ ਨਾ। ਤੇ ਕਦੇ ਮਾੜੀ ਵੀਡੀਓ ਤੁਹਾਨੂੰ ਪਤਾ ਵੀ ਆਪਾਂ ਨੇ ਪਾਈ ਨਹੀਂ, ਨਾ ਇਦਾਂ ਦੀ ਕਦੇ ਵੀਡੀਓ ਪਾਈ। ਅੱਜ ਪਹਿਲੀ ਵਾਰ ਇਹ ਵੀਡੀਓ ਆਪਾਂ ਨੇ ਪਾਈ ਆ ਤੇ ਪੂਰੀ ਜਾਂਚ ਕਰਕੇ ਫੇਰ ਆਪਾਂ ਨੇ ਬਾਈ ਇਹ ਵੀਡੀਓ ਪਾਈ ਆ, ਨਹੀਂ ਇਦਾਂ ਵੀਡੀਓ ਨਹੀਂ ਪਾਈ। ਤੇ ਤੁਸੀਂ ਬੇਝਿਜਕ ਹੋ ਕੇ ਜੋ ਵੀ ਦਾਨ ਪਾਉਣਾ ਚਾਹੁੰਦੇ ਹੋ, ਆਪਾਂ ਨੰਬਰ ਜਿਹੜਾ ਤੁਹਾਨੂੰ ਦਵਾਂਗੇ, ਨੰਬਰ ਇਹਦੇ ਵਿੱਚ ਗੂਗਲ ਪੇ ਲਿਖਾਂਗੇ। ਇੱਕ ਵਾਰੀ ਬੂਟੇ ਬਾਈ ਨੰਬਰ ਬੋਲ ਵੀ ਦੇ, ਤੇ ਨੰਬਰ ਬੂਟਾ ਸਿੰਘ ਦੇ ਨਾਂ ਤੇ ਜਿਹੜਾ ਉਹ ਆਪਣੇ ਗੂਗਲ ਪੇ ਅਕਾਊਂਟ ਜਿਹੜਾ ਉਹ ਸ਼ੋਅ ਹੋਊਗਾ, ਤੇ ਬਾਕੀ ਨੰਬਰ ਆ ਜਿਹੜਾ ਉਹ ਬੋਲ ਦੇ ਬਾਈ।
ਹਾਂ ਬੋਲ। ਚੁਰਾਸੀ ਦੋ ਸੱਤਰ ਜੀ, ਚੁਰਾਸੀ ਜ਼ੀਰੋ ਉਨਾਹਠ।
ਹੂੰ ਆਹ ਦੇਖੋ ਜੀ, ਫੇਰ ਤੁਹਾਨੂੰ ਦੁਬਾਰਾ ਦਿਖਾਉਂਦੇ ਆ ਵੀ ਮੁੰਡੇ ਦਾ ਬਿਲਕੁਲ ਆਹ ਦੇਖੋ ਸਿਰ ਦੇਖੋ ਤੁਸੀਂ ਵੀ ਬਾਈ ਦਰਦ ਹੁੰਦਾ?
ਬੂਟਾ ਸਿੰਘ। ਨਾ ਜੀ ਬਈ।
ਦਰਦ ਨਹੀਂ ਹੁੰਦਾ। ਤੇ ਇਹਦੇ ਵਿੱਚ ਹੱਡੀ ਪੈਣੀ ਆ, ਇਹਦੇ ਵਿੱਚ ਹੱਡੀ ਪੈਣੀ ਹੈ ਜੀ।
ਹੱਡੀ ਹੱਡੀ ਪੈਣੀ ਹੈ।
ਤੁਸੀਂ ਇਹ ਹੱਡੀ ਦੇਖੋ, ਇਹ ਚਲੋ ਵਿਚਾਰੇ ਨੂੰ ਹਨਾ ਤਕਲੀਫ ਜਾਂ ਸੋਚ ਹੀ ਹੁੰਦੀ ਹੈ ਬੰਦੇ ਨੂੰ ਵੀ ਯਾਰ ਮੇਰਾ ਹਨਾ ਕੰਮ ਹੋ ਜੇ। ਹੁਣ ਇਹ ਬਾਈ ਘਰੇ ਬੈਠਾ ਵਧੀਆ ਢੋਲ ਵਜਾਉਂਦਾ, ਵਧੀਆ ਮੁੰਡਾ ਮੁੰਡਾ ਸੋਹਣਾ ਸੁਨੱਖਾ ਬਣਦਾ ਠਣਦਾ ਸੀ ਹਨਾ, ਪਰ ਵਿਚਾਰੇ ਦਾ ਥੋੜਾ ਤੁਹਾਨੂੰ ਪਤਾ ਹੀ ਆ ਵੀ ਐਕਸੀਡੈਂਟ ਹੋ ਕੇ ਬੰਦੇ 'ਚ ਨਾ ਉਹ ਜਾਨ ਰਹਿੰਦੀ ਹੈ ਤੇ ਬਹੁਤ ਖੂਨ ਨਿਕਲ ਜਾਂਦਾ ਬੰਦੇ ਦਾ, ਬਹੁਤ ਔਖਾ ਹੋ ਜਾਂਦਾ ਨਾ। ਇਹ ਪਰਿਵਾਰ ਨੂੰ ਮੈਂ ਦੇਖਿਆ ਕਦੇ ਇਹਨਾਂ ਨੇ ਹੱਥ ਨਹੀਂ ਅੱਡੇ ਕਿਸੇ ਅੱਗੇ, ਇਹਨਾਂ ਨੇ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਉਹ ਖਾਧਾ, ਖੇਤਾਂ ਦੇ ਵਿੱਚ ਕੰਮ ਕਰਿਆ, ਰੰਗ ਕਰਿਆ। ਇਹ ਮੁੰਡੇ ਢੋਲ ਵਜਾਉਂਦੇ ਨੇ, ਵਧੀਆ ਕਾਰੋਬਾਰ ਸੀ ਵਧੀਆ। ਪਰ ਅੱਜ ਅੰਕਲ ਜੀ ਤੁਹਾਨੂੰ ਥੋੜਾ ਜਿਹਾ ਆਊਟ ਵੀ ਲੱਗ ਰਿਹਾ ਹੋਣਾ ਵੀ ਕਿਸੇ ਅੱਗੇ ਵੀ ਹੱਥ ਅੱਡ ਰਿਹਾ ਹੈਂ, ਔਖਾ ਲੱਗਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂ ਜੀ। ਹਾਂਜੀ, ਔਖਾ ਲੱਗਦਾ ਜੀ।
ਦਿਲ ਤਾਂ ਕਹਿੰਦਾ ਹੋਊਗਾ ਵੀ ਸਾਡੀ ਵੀਡੀਓ ਜਾਊਗੀ ਕਿਸੇ ਅੱਗੇ, ਰਿਸ਼ਤੇਦਾਰਾਂ 'ਚ ਜਾਊਗੀ ਜਾਂ ਹੋਰ, ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਈ ਮਜਬੂਰ ਹੋ ਕੇ ਕੋਈ ਵੀ ਬੰਦਾ ਵੀਡੀਓ ਪਾਉਂਦਾ ਤਾਂ ਮਜਬੂਰ ਹੋ ਕੇ ਪਾਉਂਦਾ।
ਹਾਂ।
ਕਈ ਲੋਕ ਮਜ਼ਾਕ ਉਡਾਉਂਦੇ ਆ ਜਾਂ ਕੁਝ ਵੀ ਕਰਦੇ ਆ, ਪਰ ਬਈ ਇਹ ਵਕਤ ਆ, ਇਹ ਵਕਤ ਦੀ ਮਾਰ ਕਿਸੇ ਤੇ ਵੀ ਪੈ ਸਕਦੀ ਆ। ਇਹ ਵੱਡੇ ਵੱਡੇ ਸ਼ਾਹੂਕਾਰ ਇਸ ਵਕਤ ਨੇ ਦੇਖ ਲਏ ਤੇ ਵੀ ਮਜਬੂਰ ਹੋ ਕੇ ਪਰਿਵਾਰ ਵੀਡੀਓ ਪਾ ਰਿਹਾ। ਬਸ ਇਹੀ ਬੇਨਤੀ ਆ ਵੀ ਬਾਈ ਤੁਸੀਂ ਜ਼ਰੂਰ ਇਸ ਪਰਿਵਾਰ ਦਾ ਸਹਾਰਾ ਬਣੋ, ਇਸ ਮੁੰਡੇ ਨੂੰ ਜਿਹੜਾ ਸਹਿਯੋਗ ਦਿਓ ਤਾਂ ਕਿ ਇਹ ਦੁਬਾਰੋਂ ਵਿਚਾਰਾ ਢੋਲ ਦਾ ਕੰਮ ਜਿਹੜਾ ਕਰਦਾ ਸੀਗਾ ਉਹ ਕਰੇ ਤੇ ਵਧੀਆ ਸਿੰਗਰਾਂ ਨਾਲ ਵਧੀਆ ਤਰੱਕੀ ਕਰੇ ਤੇ ਆਪਣੇ ਪਿੰਡ ਦਾ, ਆਪਣੇ ਮਾਂ-ਬਾਪ ਦਾ ਨਾਂ ਜਿਹੜਾ ਇਹ ਮੁੰਡਾ ਰੋਸ਼ਨ ਕਰੇ। ਤੇ ਬਸ ਇਹੀ ਕਹਿਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।